ਤਾਨੂੰ ਪਤਾ ਹੈ ਜੀ ਪਿਛਲੇ ਕਈ ਦਿਨਾਂ ਤੋਂ ਜਿਹੜਾ ਹੈ ਪੰਜਾਬ ਹੈ ਉਹ ਹੜ੍ਹਾਂ ਦੇ ਨਾਲ ਜਿਹੜਾ ਜੂਝ ਰਿਹਾ ਇਹ ਸਭ ਤੋਂ ਹੁਣ ਤੱਕ ਦੇ ਪੰਜਾਬ ਦੀ ਹਿਸਟਰੀ ਸਭ ਤੋਂ ਵਰਸ ਫਲੱਡਸ ਨੇ ਸਾਡੇ ਇਲਾਕੇ ਦੇ ਵਿੱਚ ਵੀ ਪਹਿਲਾਂ ਰਾਵੀ ਦੀ ਮਾਰ ਸੀ ਬਿਆਸ ਦੀ ਮਾਰ ਸੀ ਹੁਣ ਜਿਹੜੀ ਹੈ ਸਤਲੁਜ ਦੀ ਵੀ ਮਾਰ ਹੈ ਪਿਛਲੇ ਅੱਜ ਸਵੇਰੇ ਵੀ ਜੋ ਬਹੁਤ ਜ਼ਿਆਦਾ ਬਰਸਾਤ ਹੋਈ ਔਰ ਇਹ ਨਾਲ ਪਾਖੜੇ ਜਿਹੜਾ ਲੈਵਲ ਹੋ 1678 ਫੁੱਟ ਤੋਂ ਵੀ ਉੱਤੇ ਜਾ ਚੁੱਕਿਆ ਤੇ ਸਿਰਫ ਜਿਹੜਾ ਹੈ ਲਗਭਗ ਪੌਣੇ 2 ਫੁੱਟ ਆਪਣੇ ਖਤਰੇ ਦੇ ਨਿਸ਼ਾਨ ਤੋਂ ਰਹਿ ਗਏ ਉਹਨੂੰ ਦੇਖਦੇ ਹੋ ਸਵੇਰੇ ਅਸੀਂ ਕੰਟਰੋਲਡ ਰਿਲੀਜ਼ ਜਿਹੜੇ ਆ ਇਹਦੇ ਵਿੱਚ ਅਫਵਾਹਾਂ ਤੋਂ ਬਚਣ ਦੀ ਲੋੜ ਹੈ ਕੰਟਰੋਲਡ ਰਿਲੀਜ਼ ਦਾ ਮਤਲਬ ਹੁੰਦਾ ਹੈ ਕਿ ਪੂਰਾ ਕੰਟਰੋਲ ਕਰਕੇ ਉਹਨੂੰ ਰਿਲੀਜ਼ ਕਰ ਰਹੇ ਹਾਂ ਤਾਂ ਕਿ ਜਿਹੜਾ ਹੈ ਬਹੁਤ ਵੱਡੀ ਤਰ੍ਹਾਂ ਚ ਪਾਣੀ ਨਾ ਛੜਨਾ ਪਵੇ 10000 ਕਿਊਸਿਕ ਹੋਰ ਪਾਣੀ ਅਸੀਂ ਡਾਊਨਸਟ੍ਰੀਮ ਜਿਹੜਾ ਹੈ ਵਧਾਇਆ ਇਹ ਵੀ ਜਿਹੜਾ 10000 ਕਿਊਸਿਕ ਇਹ ਵੀ ਕਿਸ਼ਟਾਂ 'ਚ 3000 ਕਿਊਸਿਕ ਫਿਰ 10:30 9:30 ਵਜੇ 3000 ਵਧਾਇਆ ਫਿਰ 10:30 ਵਜੇ ਹੁਣ 11:30 ਵਜੇ 3000 ਹੋਰ ਆਊਗਾ 2 ਤਾਂ ਕਿ ਜਿਹੜਾ ਕੰਟਰੋਲਡ ਰੀਲੀਜ਼ ਹੋਣ ਆਮ ਲੋਕਾਂ ਨੂੰ ਕਿਊਸਿਕ ਦਾ ਮਤਲਬ ਨਹੀਂ ਸਮਝ ਹੁੰਦਾ 10000 ਕਿਊਸਿਕ ਦਾ ਭਾਅ ਵੇ ਹੈ ਕਿ ਜਿੱਥੇ ਦਰਿਆ ਖੁੱਲਾ ਹੈ ਚੌੜਾ ਹੈ ਉੱਥੇ 6 ਤੋਂ 7 ਇੰਚ ਪਾਣੀ ਦਾ ਲੈਵਲ ਵਧੂਗਾ ਤੇ ਜਿੱਥੇ ਕਿਤੇ ਤੰਗ ਹੈ ਉੱਥੇ 1 ਫੁੱਟ ਪਾਣੀ ਦਾ ਲੈਵਲ ਵਧੂਗਾ ਇਹਹੀ ਬੇਨਤੀ ਹੈ ਖਾਸ ਕਰਕੇ ਸਾਡੇ ਇਲਾਕੇ ਵਿੱਚ ਜਿਹੜੀ ਦੋਲਾ ਬਰਾਦਰੀ ਹੈ ਬੇਲਾ ਧਿਆਣੀ ਮੋਜੋਆ ਅਲਪਨਾਮ ਭਲਾਂਣ ਜੋਲ ਪਿੰਡ ਦੇ ਵਿੱਚ 10 ਗਰਾਂ ਉਹਨਾਂ ਨੂੰ ਤੇ ਬੇਲੇ ਵਾਲੇ ਜਿਹੜੇ ਸਾਡੇ ਬੇਲੇ ਆ ਉਹਨਾਂ ਦਾ ਜਿਹੜਾ ਹੈ ਕਨੈਕਟੀਵਿਟੀ ਇੱਥੇ ਕਾਫੀ ਹੈ ਤੇ ਕੱਲ ਵੀ ਮੈਂ ਸੀਗਾ ਹੁਣ ਵੀ ਇਨਾ ਪਿੰਡਾਂ 'ਚ ਹੀ ਹੋਵਾਂਗੇ ਰਾਤ ਨੂੰ ਥੋੜਾ ਵਾਟਰ ਲੈਵਲ ਘਟਾ ਦਿੰਦੇ ਆ ਕਿਉਂਕਿ ਰਾਤ ਨੂੰ ਕਿਤੇ ਵੀ ਕੋਈ ਵੱਡਾ ਜਿਹੜਾ ਹਾਦਸਾ ਜਾਂ ਕੋਈ ਰੈਸਕਿਊ ਕੰਮ ਕਰਨਾ ਹੁਣ ਜਿਹੜਾ ਦਿਨ ਦਾ ਲਹਾ ਲੈ ਕੇ ਅਸਲੀ ਅਸਲੀ ਜਿਹੜਾ ਚੈਲੰਜ ਇਹ ਹੈ ਕਿ ਹੋਰ ਬਰਸਾਤ ਨਾ ਹੋਵੇ ਤੇ ਜਿਹੜਾ ਡੈਮ ਦਾ ਇਨਫਲੋ ਹੈ ਉਹ ਇਸ ਵਕਤ 1 ਲੱਖ ਤੋਂ ਕਿਉਂਕਿ 1 ਤੋਂ ਉੱਤੇ ਚੱਲ ਰਿਹਾ ਉਹ ਘਟ ਜAVE ਜਦਕਿ ਆਊਟਫਲੋ ਸਿਰ 75 ਹਜ਼ਾਰ ਹੈ ਉਹ ਘਟ ਜਾਵੇ ਵਰਖਾ ਨਾ ਮਿਲੇ ਤਾਂ ਕਿ ਸਾਨੂੰ ਥੋੜਾ ਕੁਸ਼ਨ ਮਿਲ ਜਾਵੇ ਤੇ ਅਸੀਂ ਥੋੜਾ ਡੈਮ ਨੂੰ ਖਾਲੀ ਕਰ ਸਕੀਏ ਅ ਅਫਵਾਹਾਂ ਤੋਂ ਬਚਨ ਦੀ ਲੋੜ ਹੈ ਸਾਡੇ ਸਾਰੇ ਸਰਕਾਰ ਪ੍ਰਸ਼ਾਸਨ ਸਾਰੇ ਸਾਰੇ ਸਤਕਾਰਯੋਗ ਬਹੁਤ ਸਭ ਦਾ ਸਾਥ ਮਿਲ ਰਿਹਾ ਸਾਰੇ ਕਾਰਸੇਵ ਵਾਲੇ ਬਾਬਾ ਜੀ ਸਤਜਾਮ ਸਿੰਘ ਦਾ ਸਾਥ ਹੈ ਡੇਰਾ ਬਿਆਸ ਤੋਂ ਵੀ ਜਿਹੜੀਆਂ ਹੈ 500 ਤਰਪਾਲਾਂ ਦੀ ਸੇਵਾ ਜਿਹੜੀ ਹੈ ਉਹ ਆ ਰਹੀ ਹੈ ਸਾਡੇ ਇਲਾਕੇ ਦੇ ਸਾਰੇ ਜਿਹੜੇ ਡਾਕਟਰ ਸਹਿਬਾਨ ਨੇ ਚਾਹੇ ਸਰਕਾਰੀ ਨੇ ਇੱਥੋਂ ਤੱਕ ਕਿ ਪ੍ਰਾਈਵੇਟ ਹਸਪੀਟਲਸ ਨੇ ਆਪਣੀ ਸੇਵਾਵਾਂ ਆਫਰ ਕੀਤੀਆਂ ਨੇ ਕਿ ਕਿਸੇ ਵੀ ਸਥਿਤੀ ਦੇ ਵਿੱਚ ਸਾਡੇ ਕੋਲ ਤੁਸੀਂ ਭੇਜੋ ਸਾਨੂੰ ਕਿਸੇ ਪਿੰਡਾਂ ਚ ਲੈ ਕੇ ਜਾਣਾ ਅਸੀਂ ਜਾਣੂ ਨਾ ਸਾਡੇ ਇੱਥੋਂ ਦੇ ਜੁਡੀਸ਼ੀਅਲ ਆਫੀਸਰਸ ਨੇ ਲੀਗਲ ਏਡ ਦੇ ਤੌਰ 'ਤੇ ਉਹਨੀ ਆਪਣੀ ਮਦਦ ਦਿੱਤੀ ਹੈ ਹਰ ਜਿਹੜੀ ਹੈ ਯੂਥ ਕਲੱਬ ਸਾਡੇ ਮਦਦ ਕਰ ਰਿਹਾ ਪਿੰਡਾਂ ਦੇ ਸਰਪੰਚ ਬਹੁਤ ਸ਼ਾਨਦਾਰ ਕੰਮ ਕਰ ਰਹੇ ਆ ਸਭ ਦੇ ਸਾਥ ਨਾਲ ਪਿਛਲੇ 48 ਘੰਟੇ ਬੀਤੋ ਵੱਧ ਜਗ੍ਹਾ ਤੇ ਨਹਿਰਾਂ ਦੇ ਬ੍ਰੀਜ ਸੀ ਦਰਿਆਵਾਂ ਦੇ ਵਿੱਚ ਜਿਹੜਾ ਬੰਨ ਜਿਹੜੇ ਬੈਠ ਗਏ ਸੀ ਡੰਗੇ ਟੁੱਟ ਗਏ ਸੀ ਪਰ ਸਭ ਦੇ ਸਾਥ ਨਾਲ ਜਿਹੜਾ ਹੈ ਹਜੇ ਤੱਕ ਕੋਈ ਵੀ ਕਿਤੇ ਵੀ ਮੇਜਰ ਜਿਹੜਾ ਹੈ ਉਹ ਅਨਹੋਣੀ ਨਹੀਂ ਹੋਈ ਤੇ ਈ ਦਈ ਦਸ਼ਮੇਸ਼ ਪਿਤਾ ਕਿਰਪਾ ਰੱਖਣਗੇ ਮਾਤਾ ਰਾਣੀ ਕਿਰਪਾ ਰੱਖੇ